ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਭੌਰਾ ਸਾਹਿਬ,ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ, ਜਿੱਥੇ ਉਹਨਾਂ ਨੇ ਤਪੱਸਿਆ ਕਰੀ ਸੀ, ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਭੌਰਾ ਸਾਹਿਬ। ਇੱਥੇ ਬਾਬਾ ਜੀ ਨੇ ਤਪੱਸਿਆ ਕਰੀ ਸੀ ਭੌਰਾ ਸਾਹਿਬ, ਬਾਬਾ ਦੀਪ ਸਿੰਘ ਨੇ, ਜੋ ਕਿ ਧਰਤੀ ਦੇ ਥੱਲੇ ਬਣਿਆ ਹੋਇਆ ਹੈਗਾ। ਹੁਣ ਆਪਾਂ ਤੁਹਾਨੂੰ ਨੀਚੇ ਲੈ ਚੱਲਦੇ ਹਾਂ। ਪਰ ਸੰਗਤ ਬਹੁਤ ਸ਼ਰਧਾ ਨਾਲ ਆਉਂਦੀ ਹੈ ਬਾਈ ਇੱਥੇ, ਬਹੁਤ ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀ ਸੰਗਤ ਇੱਥੋਂ ਰੈਗੂਲਰ ਹੀ ਆਉਂਦੀ ਹੈ। ਕੋਈ ਬੋਲਦਾ ਨਹੀਂ, ਚਾਲਦਾ ਨਹੀਂ, ਕੁਛ ਨਹੀਂ, ਕੋਈ ਸ਼ੋਰ ਸ਼ਰਾਬਾ ਨਹੀਂ। ਸਾਰੀ ਸੰਗਤ ਪਿਆਰ ਨਾਲ। ਬਾਹਰ ਛਬੀਲ ਲੱਗੀ ਹੋਈ ਹੈ, ਇੱਥੇ ਪਾਣੀ ਪੀ ਕੇ ਤੇ ਹੁਣ ਇਹ ਤੋਂ ਬਾਅਦ ਲਾਈਨ 'ਚ ਲੱਗ ਕੇ ਜਾਣਾ ਗਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜੋ ਕਿ ਮਹਾਨ ਯੋਧੇ, ਅਦੁੱਤੀ ਦੇਣ ਆ ਸਿੱਖ ਪੰਥ ਨੂੰ ਉਹਨਾਂ ਦੀ। ਜੋ ਕਿ ਧਰਤੀ ਦੇ ਨੀਚੇ ਆ। ਇਸ ਵਿੱਚ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲੂਗਾ। ਗੁਰੂ ਗ੍ਰੰਥ ਸਾਹਿਬ ਸੰਪੂਰਨ ਵੀ ਇਸ ਜਗ੍ਹਾ ਤੇ ਹੋਇਆ ਸੀ, ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਭਾਈ ਮਨੀ ਸਿੰਘ ਨੇ ਲਿਖਤ ਕਰੀ ਸੀਗੀ, ਉਹਨੂੰ ਸੰਪੂਰਨ ਕੀਤਾ ਸੀ, ਲਿਖਿਆ ਸੀ। ਆਹ ਦੇਖੋ ਨੀਚੇ, ਪਰ ਨਵਾਂ ਰੂਪ ਦੇ ਚੁੱਕਿਆ ਬਾਈ। ਪਹਿਲਾਂ ਇਹ ਪੁਰਾਣਾ ਸੀ, ਜਦੋਂ ਪਹਿਲਾਂ ਛੋਟੇ ਹੁੰਦੇ ਇੱਥੇ ਆਉਂਦੇ ਨਾ, ਪੁਰਾਣਾ ਸੀ, ਜਮੀ ਸੇਮ ਉਹੀ ਚੀਜ਼ ਸੀਗਾ, ਪਰ ਹੁਣ ਇਹਨੂੰ ਨਵੀਂ ਦਿੱਖ ਦਿੱਤੀ ਜਾ ਚੁੱਕੀ ਹੈ। ਹੁਣ ਹੌਲੀ ਹੌਲੀ ਸੰਗਤ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀ ਨੀਚੇ ਜਾ ਰਹੀ ਆ। ਤੇ ਕਿਉਂ ਸੰਗਤ ਦਾ ਇਕੱਠ ਹੁੰਦਾ, ਇੱਕ ਪਾਸੇ ਜਾਣ ਵਾਸਤੇ, ਇੱਕ ਪਾਸੇ ਆਉਣ ਵਾਸਤੇ, ਪਰ ਐਂਟਰ ਹੋਣ ਵਾਸਤੇ ਭੌਰਾ ਸਾਹਿਬ ਨੂੰ ਸਿਰਫ ਇੱਕ ਛੋਟਾ ਜਿਹਾ ਗੇਟ ਹੀ ਹੈ, ਉਹ ਸਾਹਮਣੇ ਤੁਹਾਨੂੰ ਦਿਸ ਰਿਹਾ ਹੈਗਾ। ਪਰ ਸੰਗਤ ਬਹੁਤ ਪਿਆਰ ਨਾਲ, ਆਹ ਦੇਖੋ ਹੁਣ ਆਪਾਂ ਐਂਟਰ ਹੋ ਚੁੱਕੇ ਹਾਂ, ਐਂਟਰ ਅੰਦਰ। ਆਹ ਸਾਹਮਣੇ ਰੌਸ਼ਨਦਾਨ ਆ, ਇਹ ਰੌਸ਼ਨਦਾਨ ਸੀਗਾ ਕਿਉਂਕਿ ਨੀਚੇ ਬਣਿਆ ਹੋਇਆ ਸੀ ਤੇ ਹਵਾ ਆਉਂਦੀ ਸੀਗੀ। ਤੇ ਉਹ ਸਾਹਮਣੇ ਜਿਹੜਾ ਘੜਾ ਬਣਿਆ ਹੋਇਆ, ਇਹਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਜੀ ਦੇ ਛੋਲੇ ਹੁੰਦੇ ਸੀਗੇ, ਕਿਉਂਕਿ ਜਰਵਾਣੇ ਸੀਗੇ, ਬਹੁਤ ਤਾਕਤਵਰ ਸੀ। ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਭੌਰਾ ਸਾਹਿਬ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਇਸ ਜਗ੍ਹਾ ਤੇ ਤਪੱਸਿਆ ਕਰੀ।